ਕੋਟ ਚੋਰ ਗੱਦੀ ਛੋੜ ਦੇ ਮਹਮ ਦੇ ਤਹਿਤ ਅੱਜ ਬਲਾਕ ਅਸ਼ਾਰੀ ਦੇ ਬਲਾਕ ਮੀਰਾ ਕੋਟ ਦੇ ਅਸ਼ਾਰੀ ਹਲਕੇ ਦੇ ਪ੍ਰਧਾਨ ਸੁਖਰਾਜ ਸਿੰਘ ਲਤਾਵਾ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਇਸ ਹਲਕੇ ਦੀ ਅਜਿੰਦਰ ਸਿੰਘ ਰਦਾਵਾ ਜਿਹੜੇ ਸਾਡੇ ਬਹੁਤ ਹੀ ਸੀਨੀਅਰ ਆਗੂ ਨੇ ਸਾਡੇ ਵੱਡੇ ਭਰਾ ਨੇ ਸਮੁੱਚੀ ਲੀਡਰਸ਼ਿਪ ਜਿੰਨੀ ਵੀ ਇੱਥੇ ਸਰਪੰਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਲਾਕ ਸੰਪਤੀ ਮੈਂਬਰ ਮੈਂਬਰ ਪੰਚਾਇਤ ਉਹਨਾਂ ਵੱਲੋਂ ਸਾਰੇ ਫਾਰਮ ਇੱਥੇ ਬਲੌਕ ਤੇ ਭਰੇ ਜਾ ਰਹੇ ਆ ਸਾਰੇ ਮੋਤਵ ਸਜਨਾ ਦੇ ਵਿੱਚ ਸਾਰੇ ਭਰ ਕੇ ਫਾਰਮ ਲੈ ਆਏ ਆ ਅੱਜ 9 ਤਰੀਕ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਿਆਂ ਨੇ ਜਿੰਨੀ ਜਿੰਨੀ ਡਿਊਟੀ ਲਈ ਸੀ ਸਾਰੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਮਹਿੰਮ ਦੇ ਚ हिस्सा ਲਿਆ ਮੈਂ ਨੰ ਧੰਨਵਾਦ ਕਰਦਾ ਹਾਂ ਇਹ ਵੋਟ ਚੋਰ ਗੱਦੀ ਛੋੜ ਮਹਿੰਮ ਜਿਹੜੀ ਆ ਜਿਹੜਾ ਲੋਕਾਂ ਦੇ ਹਕਕਾਂ ਤੇ ਡਾਕਾ ਮਾਰਿਆ ਨਰਿੰਦਰ ਮੋਦੀ ਵੱਲੋਂ ਬੀਜੇਪੀ ਵੱਲੋਂ ਉਹਦੇ ਵਿਰੁੱਧ ਰਾਹੁਲ ਗਾਂਧੀ ਜੀ ਦੀ ਰਹਿਨਮਾਈ ਦੇ ਹੇਠ ਪੂਰੇ ਦੇਸ਼ ਦੇ ਵਿੱਚ ਐਮਐਮ ਚਲਾਈ ਜਾ ਰਹੀ ਹੈ ਔਰ ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਐਮਐਮ ਚਲਾਈ ਜਾ ਰਹੀ ਹੈ ਔਰ ਇਹ ਘਾਟ ਜਿਹੜੇ ਲੋਕਤੰਤਰ ਨੂੰ ਖਤਮ ਕਰਕੇ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਵੋਟਰਾਂ ਦਾ ਹੀ ਕੋਈ ਆਪਣੇ ਮਨਪਸੰਦ ਲੀਡਰ ਚੁਣੇ ਨਾ ਤਾਂ ਹੀ ਤੇ ਕਦੀ ਹਰਿਆਣਾ 'ਚ ਇੰਨੀ ਹਵਾ ਸੀ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਹੋ ਉਹਨਾਂ ਦੇ ਖੁਦ ਚੈਨਲ ਵੀ ਕਹਿਣ ਲੱਗੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ ਜਿਹੜੇ ਗੋਦੀ ਮੀਡੀਆ ਦੇ ਚੈਨਲ ਆ ਪਰ ਜੋ ਸਰਕਾਰ ਬਣੀ ਬੀਜੇਪੀ ਦੀ ਤੇ ਬਹੁਤ ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਉਹਨਾਂ ਨੂੰ ਮਾਫੀ ਮੰਗਣੀ ਵੀ ਵੀ ਸਾਨੂੰ ਗਲਤੀ ਲੱਗੀ ਹੈ ਪਰ ਆਹਲ ਗਾਂਧੀ ਜੀ ਨੇ ਉਹ ਗਲਤੀ ਨਹੀਂ ਲੱਗੀ ਉਹ ਜਿਹੜੀ ਚੋਰੀ ਚੋਰੀ ਕੀਤੀਆਂ ਵੋਟਾਂ ਉਹ ਲੁੱਬ ਲੀਆਂ ਤੇ ਦੱਸਿਆ ਕਿ ਕਿੱਦਾਂ ਮੋਟਾਂ ਚੋਰੀ ਹੋਈਆਂ ਨੇ ਔਰ ਉਹਨਾਂ ਨੇ ਬੜੀਆਂ ਵਿਸਥਾਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਡਿਟੇਲ ਤੇ ਜਾ ਕੇ ਦੱਸਿਆ ਸੋ ਇਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਗਾ ਰਹਿਓ ਜਿੰਨੇ ਵੀ ਬੂਥਾਂ ਦੇ ਉੱਤੇ ਸਾਡੇ ਵਰਕਰ ਸਹਿਬਾਨ ਨੇ ਕਮੇਟੀਆਂ ਨੇ ਜਿੰਨੇ ਵੀ ਉਦੇਦਾਰ ਸਹਿਬਾਨ ਨੇ ਇੱਕ ਬਲੌਗ ਤੋਂ ਲੈ ਕੇ ਪ੍ਰਦੇਸ਼ ਤੱਕ ਸਾਨੂੰ ਸਾਰਿਆਂ ਨੂੰ ਆਪਣੀਆਂ ਵੋਟਰ ਲਿਸਟਾਂ ਦਾ ਧਿਆਨ ਰੱਖਣਾ ਪਏਗਾ 2027 ਦੀ ਇਲੈਕਸ਼ਨ ਵਾਸਤੇ ਕਿਉਂਕਿ ਅਗਲਾ ਜਿਹੜਾ ਉਹਨਾਂ ਦਾ ਧਿਆਨ ਹੈ ਭਾਜਪਾ ਦਾ ਭਾਰਤੀ ਜਨਤਾ ਪਾਰਟੀ ਦਾ ਉਹ ਪੰਜਾਬ ਹੈ ਤੇ ਤੁਹਾਨੂੰ ਸਾਰਿਆਂ ਨੂੰ ਉਤੋਂ ਅਸੀਂ ਪਹਿਲਾਂ ਹੀ ਗਾਹ ਕਰਾ ਰਹੇ ਹਾਂ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦਾ ਬਿਲਕੁਲ ਤੋਦਾ ਬਣ ਚੁੱਕਾ ਹੈ ਜੋ ਕਹਿੰਦੇ ਆ ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦੇ ਕਹੇ ਦੇ ਉੱਤੇ ਕੰਮ ਕਰ ਰਿਹਾ ਐਸੇ ਵੇਲੇ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਪਰ ਰਾਹੁਲ ਗਾਂਧੀ ਦੀ ਅਗạchਤਾ ਪੂਰੀ ਕਾਂਗਰਸ ਪਾਰਟੀ ਤਗੜੀ ਹੋ ਕੇ ਦਾ ਸੰਘਰਸ਼ ਕਰੇਗੀ ਔਰ ਇਸ ਹੱਕ ਨੂੰ ਅਸੀਂ ਲੋਕਾਂ ਨੂੰ ਦਿਵਾ ਕੇ ਰਹਿਣਾ। ਛੋਟ ਚੋਰ ਗੱਦੀ ਛੋਟ ਦੇ ਮਹਿੰਮ ਦੇ ਤਹਿਤ ਅੱਜ ਬਲਾਕ ਅਸ਼ਾਰੀ ਦੇ ਬਲਾਕ ਮੀਣਾ ਕੋਟ ਦੇ ਅਸ਼ਾਰੀ ਹਲਕੇ ਦੇ ਪ੍ਰਧਾਨ ਸੁਖਰਾਜ ਸਿੰਘ ਰਦਾਵਾ ਜੀ ਔਰ ਸਮੁੱਚੀ ਸੀਨੀਅਰ ਲੀਡਰਸ਼ਿਪ ਇਸ ਹਲਕੇ ਦੀ ਗਿਜੇਂਦਰ ਸਿੰਘ ਰਦਾਵਾ ਜਿਹੜੇ ਕਿ ਸਾਡੇ ਬਹੁਤ ਹੀ ਸੀਨੀਅਰ ਆਗੂ ਨੇ ਸਾਡੇ ਵੱਡੇ ਭਰਾ ਨੇ ਸਮੁੱਚੀ ਦੀ ਲੀਡਰਸ਼ਿਪ ਜਿੰਨੀ ਵੀ ਇੱਥੇ सरपंच जिला परिषद मेंबर ब्लॉक समिति मेंबर आ, मेंबर पंचायत ਉਹਨਾਂ ਵੱਲੋਂ ਸਾਰੇ ਫਾਰਮ ਇੱਥੇ ਬਲਾਕ ਤੇ ਭਰੇ ਜਾ ਰਹੇ ਆ ਸਾਰੇ ਮੋਤ ਪਰ ਸਜਣਾ ਦੇ ਵਿੱਚ ਸਾਰੇ ਭਰ ਕੇ ਫਾਰਮ ਲੈ ਆਏ ਆ ਅੱਜ 9 ਤਰੀਕ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਿਆਂ ਨੇ ਜਿੰਨੀ ਜਿੰਨੀ ਡਿਊਟੀ ਲਈ ਸੀ ਸਾਰੇ ਨੇ ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਮਹਿਮ ਦੇ ਚ हिस्सा ਲਿਆ ਮੈਂ ਨਾ ਧੰਨਵਾਦ ਕਰਦਾ ਹਾਂ ਇਹ ਵੋਟ ਚੋਰ ਗੱਦੀ ਛੋੜ ਮਹਿੰਮ ਜਿਹੜੀ ਆ ਜਿਹੜਾ ਲੋਕਾਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਨਰਿੰਦਰ ਮੋਦੀ ਵੱਲੋਂ ਬੀਜੇਪੀ ਵੱਲੋਂ ਉਹਦੇ ਵਿਰੁੱਧ ਰਾਹੁਲ ਗਾਂਧੀ ਜੀ ਦੀ ਰਹਿਨਮਾਈ ਦੇ ਹੇਠ ਪੂਰੇ ਦੇਸ਼ ਦੇ ਵਿੱਚ ਇਹ ਮਹਿੰਮ ਚਲਾਈ ਜਾ ਰਹੀ ਆ ਔਰ ਇੱਥੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਇਹ ਮਹਿੰਮ ਚਲਾਈ ਜਾ ਰਹੀ ਹੈ ਔਰ ਇਹ ਅਧਿਕਾਰ ਜਿਹੜੇ ਲੋਕਤੰਤਰ ਨੂੰ ਖਤਮ ਕਰਕੇ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਵੋਟਾਂ ਦਾ ਹੀ ਕੋਈ ਆਪਣੀ ਮਨਪਸੰਦ ਲੀਡਰ ਚੁਣੇ ਨਾ ਤਾਂ ਹੀ ਦੇ ਕਦੀ ਹਰਿਆਣੇ 'ਚ ਇੰਨੀ ਹਵਾ ਸੀ ਕਾਂਗਰਸ ਪਾਰਟੀ ਦੀ ਕਾਂਗਰਸ ਪਾਰਟੀ ਦੀ ਸਰਕਾਰ ਹੋ ਉਹਨਾਂ ਦੇ ਖੁਦ ਦੇ ਚੈਨਲ ਵੀ ਕਹਿਣ ਲੱਪੇ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਨੀ ਹੈ ਜਿਹੜੇ ਗੋਦੀ ਮੀਡੀਆ ਦੇ ਚੈਨਲ ਹੈ ਪਰ ਜੋ ਸਰਕਾਰ ਬਣੀ ਬੀਜੇਪੀ ਦੀ ਤੇ ਬਹੁਤ ਵੱਡੇ ਵੱਡੇ ਜਿਹੜੇ ਜਰਨਲਿਸਟ ਸੀ ਉਹਨਾਂ ਨੂੰ ਮਾਫੀ ਮੰਗਣੀ ਵੀ ਵੀ ਸਾਨੂੰ ਗਲਤੀ ਲੱਗੀ ਹੈ ਪਰ ਆਰੌਲ ਗਾਂਧੀ ਜੀ ਨੇ ਉਹ ਗਲਤੀ ਨਹੀਂ ਲੱਗੀ ਉਹ ਜਿਹੜੀ ਚੋਰੀ ਚੋਰੀਸ ਕੀਤੀਆਂ ਵੋਟਾਂ ਉਹ ਲੱਭ ਲੀਆਂ ਤੇ ਦੱਸਿਆ ਕਿ ਕਿੱਦਾਂ ਵੋਟਾਂ ਚੋਰੀ ਹੋਈਆਂ ਨੇ ਔਰ ਉਹਨਾਂ ਨੇ ਬੜੀਆਂ ਵਿਸਥਾਰ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਡਿਟੇਲ ਤੇ ਜਾ ਕੇ ਦੱਸਿਆ ਤੋ ਇਹ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਗਾ ਰਹੇ ਹੋ ਜਿੰਨੇ ਵੀ ਬੂਥਾ ਦੇ ਉੱਤੇ ਸਾਡੇ ਵਰਕਰ ਸਹਿਬਾਨ ਨੇ ਕਮੇਟੀਆਂ ਨੇ ਜਿੰਨੇ ਵੀ ਅਹੁਦੇਦਾਰ ਸਹਿਬਾਨ ਨੇ ਇੱਕ ਬਲੌਗ ਤੋਂ ਲੈ ਕੇ ਪ੍ਰਦੇਸ਼ ਤੱਕ ਸਾਨੂੰ ਸਾਰਿਆਂ ਨੂੰ ਆਪਣੀਆਂ ਵੋਟਰ ਲਿਸਟਾਂ ਦਾ ਧਿਆਨ ਰੱਖਣਾ ਪਏਗਾ 2027 ਦੀ ਇਲੈਕਸ਼ਨ ਵਾਸਤੇ ਕਿਉਂਕਿ ਅਗਲਾ ਜਿਹੜਾ ਉਹਨਾਂ ਦਾ ਧਿਆਨ ਹੈ ਬੀਜੇਪੀ ਦਾ ਭਾਰਤੀ ਜਨਤਾ ਪਾਰਟੀ ਦਾ ਉਹ ਪੰਜਾਬ ਹੈ ਤੇ ਤੁਹਾਨੂੰ ਸਾਰਿਆਂ ਨੂੰ ਉਤੋਂ ਅਸੀਂ ਪਹਿਲਾਂ ਹੀ ਗਾ ਕਰਾ ਰਹੇ ਹਾਂ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦਾ ਬਿਲਕੁਲ 도ਦਾ ਬਣ ਚੁੱਕਾ ਹੈ ਜੋ ਕਹਿੰਦੇ ਆ ਜਿਹੜਾ ਚੀਫ ਇਲੈਕਸ਼ਨ ਕਮਿਸ਼ਨ ਹੈ ਉਹਨਾਂ ਦੇ ਕਹੇ ਦੇ ਉੱਤੇ ਕੰਮ ਕਰ ਰਿਹਾ ਐਸੇ ਲਈ ਲੋਕਤੰਤਰ ਨਾਂ ਦੀ ਕੋਈ ਚੀਜ਼ ਨਹੀਂ ਪਰ ਰਾਹੁਲ ਗਾਂਧੀ ਦੀ ਅਗạchਤਾ ਚ ਪੂਰੀ ਕਾਂਗਰਸ ਪਾਰਟੀ ਤਗੜੀ ਹੋ ਕੇ ਦਾ ਸੰਘਰਸ਼ ਕਰੇਗੀ ਔਰ ਇਸ ਹੱਕ ਨੂੰ ਅਸੀਂ ਲੋਕਾਂ ਨੂੰ ਦਵਾ ਕੇ